ਜੀ ਰਾਤ ਬਣਾਏ ਆਪਾਂ ਕਰੇਲੇ, ਪਰ ਮੈਂ ਤੁਹਾਨੂੰ ਕਰੇਲਿਆਂ ਦਾ ਰਿਵਿਊ ਨਹੀਂ ਦੇ ਸਕੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਕਰੇਲੇ ਰਸੋਈ 'ਚ ਬਣਾ ਕੇ ਬੱਸ ਹੋਈ ਪਈ ਸੀਗੀ, ਸਾਰੇ ਪਸੀਨੇ ਨਾਲ ਭਿੱਜ ਗਈ। ਫਿਰ ਤਾਂ ਮੇਰਾ ਜੀਅ ਹੀ ਨਹੀਂ ਕੀਤਾ ਹੈਗਾ ਵੀ ਵੀਡੀਓ ਨੂੰ ਅੱਗੇ ਕੰਟੀਨਿਊ ਕਰਾਂ। ਤੇ ਹੁਣ ਮੈਂ ਤੁਹਾਨੂੰ ਉਹਦਾ ਰਿਵਿਊ ਦੇ ਦਿੰਨੀ ਆ। ਕਰੇਲੇ ਬਹੁਤ ਵਧੀਆ ਬਣੇ ਸੀ ਤੇ 5 ਮਿੰਟ ਦਾ ਕੰਮ ਹੈ, ਕੁਝ ਵੀ ਨਹੀਂ ਹੈਗਾ ਉਹਦੇ ਵਿੱਚ, ਤੇ ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ, ਕੜੱਤਣ ਬਿਲਕੁਲ ਵੀ ਨਹੀਂ ਹੈਗੀ ਸੀ। ਤੇ ਤੁਸੀਂ ਇਦਾਂ ਟਰਾਈ ਕਰ ਸਕਦੇ ਹੋ ਤੇ ਈਜ਼ੀ ਵੀ ਹੈਗੇ ਨੇ ਤੇ ਟੇਸਟੀ ਵੀ ਬਣਦੇ ਨੇ। ਠੀਕ ਹੈ ਜੀ, ਨਾਲ ਇੱਕ ਨਵਾਂ ਤਰੀਕਾ ਸੀ, ਵੱਡੇ ਕਰੇਲੇ ਹੁੰਦੇ ਨੇ ਜਿਹੜੇ, ਨਹੀਂ ਤਾਂ ਆਪਾਂ ਨੂੰ ਭਰ ਭੁਰ ਕੇ ਬਣਾਉਣੇ ਤਾਂ ਪਸੀਨਾ ਕੱਢ ਦਿੰਦੇ ਨੇ।
ਲਓ ਜੀ, ਮੈਂ ਜਾਣ ਲੱਗੀ ਸੀ ਸਕੂਲ ਤੇ ਸਵੇਰੇ ਸਵੇਰੇ ਆ ਗਈ ਬਾਰਿਸ਼, ਤੇ ਚਲੋ ਕੋਈ ਗੱਲ ਨਹੀਂ, ਮੌਸਮ ਠੰਡਾ ਹੋ ਗਿਆ ਤੇ ਸਕੂਲ ਤਾਂ ਆਪਾਂ ਜਾਣਾ ਹੀ ਹੈ। ਚਲੋ ਆਪਾਂ ਗੱਡੀ 'ਚ ਜਾਣਾ, ਮੈਂ ਉਹ ਗੱਡੀ ਲੈ ਕੇ ਜਾਣੀ ਸੀ ਵੱਡੀ, ਪਰ ਉਹ ਨੀਵੀਂ ਹੈ, ਮੈਨੂੰ ਲੱਗਦਾ ਸਾਡੇ ਸਕੂਲ ਅੱਗੇ ਪਾਣੀ ਕਾਫੀ ਖੜ੍ਹ ਜਾਂਦਾ ਵੀ ਉੱਥੇ ਔਖਾ ਹੋਊ, ਮੈਂ ਦੂਜੀ ਗੱਡੀ ਲੈ ਕੇ ਜਾ ਰਹੀ ਹਾਂ। ਤੇ ਇੱਕ ਭੈਣ ਦੇ ਮੈਂ ਸਵਾਲ ਦਾ ਜਵਾਬ ਦੇਣਾ ਸੀਗਾ, ਉਹਨਾਂ ਨੇ ਸ਼ਾਇਦ ਬਲਜੀਤ ਕੌਰ ਭੈਣ ਸੀ, ਉਹਨਾਂ ਨੇ ਮੈਥੋਂ ਪੁੱਛਿਆ ਸੀਗਾ ਕਿ ਤੁਹਾਡੇ ਕਿੰਨੇ ਬੱਚੇ ਨੇ। ਸੋ ਭੈਣ ਦਾ ਅੱਜ ਮੈਂ ਜਵਾਬ ਦੇਣਾ ਹੈ ਕਿ ਮੇਰੇ ਇੱਕੋ ਹੀ ਬੇਟਾ ਹੈਗਾ। ਉਹਨਾਂ ਨੇ ਕਿਹਾ ਸੀਗਾ ਕਿ ਆਦੇਸ਼ ਦਾ ਤਾਂ ਸਾਨੂੰ ਪਤਾ ਹੈ, ਸੋ ਆਦੇਸ਼ ਹੀ ਹੈ ਜੀ ਆਪਣਾ ਇਕੱਲਾ ਇਕੱਲਾ ਬੇਟਾ ਹੈਗਾ, 1.25 ਲੱਖ। ਤੇ ਉਹ ਤੁਹਾਨੂੰ ਪਤਾ ਹੀ ਹੈ ਵੀ ਉਹ ਬਾਹਰ ਰਹਿੰਦਾ ਹੈ ਨਾ, ਕੈਨੇਡਾ ਰਹਿੰਦਾ ਹੈ। ਜਿਨ੍ਹਾਂ ਨੂੰ ਨਹੀਂ ਪਤਾ ਉਹ ਮੇਰੇ ਪਿਛਲੇ ਵਲੌਗ ਦੇਖ ਸਕਦੇ ਨੇ ਤੇ ਉਹਦੇ ਵਿੱਚ ਉਹਨਾਂ ਨੂੰ ਸਾਡੀ ਸਾਰੀ ਲਾਈਫ ਹਿਸਟਰੀ ਹੈ ਜਿਹੜੀ ਪਤਾ ਲੱਗ ਜੂਗੀ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਸਕੂਲ, ਫਿਰ ਆ ਕੇ ਤੁਹਾਡੇ ਨਾਲ ਹੁਣ ਗੱਲਬਾਤ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ channel Sandhu family cooking and vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੇ ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਮੈਂ ਹੁਣੇ ਹੁਣੇ ਆਈ ਹਾਂ ਡਿਊਟੀ ਤੋਂ, 2:30 ਵੱਜ ਗਏ ਨੇ ਤੇ ਭੈਣ ਜੀ ਚਲੇ ਗਏ ਅੱਜ। ਅੱਜ ਮੈਂ ਜਾਂਦੀ ਹੋਈ ਛੱਡ ਗਈ, ਮੈਂ ਵਲੌਗ ਬਣਾਉਣਾ ਭੁੱਲ ਗਈ ਉਦੋਂ, ਯਾਦ ਨਹੀਂ ਰਿਹਾ ਮੈਨੂੰ। ਤੇ ਪਰ ਸਾਨੂੰ ਨਾ ਹੁਣ ਘਰ ਸੁੰਨਾ ਸੁੰਨਾ ਲੱਗਦਾ, ਐਨ ਘਰ ਜਾਣੀਆਂ ਲੱਗਦਾ ਵੀ ਭਾਂ ਭਾਂ ਕਰਦਾ। ਤੇ ਬੀਬੀ ਵਿਚਾਰੀ ਸਾਰਾ ਦਿਨ ਅੱਜ ਇਕੱਲੀ ਰਹੀ ਤੇ
ਗੱਲਾਂ ਮਾਰੀ ਜਾਂਦੀਆਂ ਸੀ।
ਹੋਰ ਇਹ ਦੋਨੇ ਜਾਣੀਆਂ ਬੈਠੀਆਂ ਗੱਲਾਂ ਬਾਤਾਂ ਕਰਦੀਆਂ ਰਹਿੰਦੀਆਂ ਸੀਗੀਆਂ ਤੇ ਜੀ ਲੱਗਿਆ ਰਹਿੰਦਾ ਸੀ ਇਹਨਾਂ ਦਾ ਵੀ। ਤੇ ਮੈਨੂੰ ਨਾ ਅੱਜ ਸਕੂਲ 'ਚ ਐ ਫੀਲ ਹੋਈ ਜਾਂਦਾ ਸੀਗਾ ਵੀ ਜਦੋਂ ਮੈਂ ਘਰੇ ਜਾਊਂਗੀ ਮੈਨੂੰ ਕਿੰਨਾ ਸੁੰਨਾ ਘਰ ਲੱਗੂਗਾ, ਵੀ ਅੱਗੇ ਰੌਣਕ ਹੁੰਦੀ ਸੀ। ਵੈਸੇ ਵੀ ਨਾ ਭੈਣ ਜੀ ਸਾਡੇ ਰੌਣਕ ਹੀ ਜ਼ਿਆਦਾ ਨੇ, ਉਹਨਾਂ ਦੀ ਰੌਣਕ ਹੈ, ਗੱਲਾਂ ਗੁੱਲਾਂ ਜਿਹੀਆਂ ਮਾਰਦੇ ਰਹਿੰਦੇ ਨੇ, ਚੁੱਪ ਜੇ ਕਰਕੇ ਬੈਠਣ ਵਾਲੇ ਨਹੀਂ ਹੈਗੇ, ਤਾਂ ਕਰਕੇ ਉਹਨਾਂ ਨਾਲ ਫਿਰ ਬਹੁਤ ਜੀ ਲੱਗਦਾ ਹੈ ਨਾ। ਚਲੋ ਫਿਰ ਵੀ ਵਿਚਾਰੇ ਹਫ਼ਤਾ ਕੁ ਲਾ ਗਏ, ਸਾਨੂੰ ਬਹੁਤ ਵਧੀਆ ਲੱਗਿਆ। ਤੇ ਉਹ ਤੁਹਾਨੂੰ ਕੋਈ ਹੋਰ ਆ ਜਾਊਗਾ, ਚਲੋ ਦੇਖਦੇ ਹਾਂ, ਹੁਣ ਕੋਈ ਹੋਰ ਲੱਭਦੇ ਹਾਂ ਵੀ ਕੌਣ ਆਊਗਾ। ਤੇ ਚਲੋ ਫਿਰ ਆਈਂ ਨਿਕਲੀ ਜਾਂਦਾ ਟਾਈਮ, ਤਾਂ ਦੇਖੋ ਨਿਕਲਣਾ ਹੀ ਆ ਨਾ। ਉਹਨਾਂ ਨੇ ਵੀ ਜਾਣਾ ਹੀ ਸੀ ਵਿਚਾਰਿਆਂ ਨੇ ਆਪਦੇ ਘਰੇ, ਫਿਰ ਵੀ ਹਫ਼ਤਾ ਕੁ ਲਾ ਗਏ ਉਹ ਤੇ ਫਿਰ ਆ ਜਾਣਗੇ ਕਿਸੇ ਦਿਨ, ਫਿਰ ਗੇੜਾ ਮਾਰ ਜਾਣਗੇ। ਪਰ ਹੁਣ ਆਏ ਆ ਫਿਰ ਰਹਿਣ ਨਹੀਂ ਆਉਂਦੇ ਹੁੰਦੇ, ਫਿਰ ਆਏ ਤੇ ਚਲੇ ਗਏ, ਬਸ ਐਂ ਹੁੰਦਾ ਵੀ ਸਵੇਰੇ ਆਏ ਤੇ ਸ਼ਾਮ ਨੂੰ ਚਲੇ ਗਏ, ਕਿਉਂਕਿ ਨੇੜੇ ਵੀ ਬਹੁਤ ਨੇ ਨਾ ਉਹ ਸਾਡੇ। ਤੇ
ਲਓ ਜੀ, ਮੈਨੂੰ ਲੱਗੀ ਹੋਈ ਹੈ ਭੁੱਖ ਹੁਣ, ਕਿਉਂਕਿ ਅੱਜ ਮੈਂ 2 ਘੰਟੇ ਦੀ ਸਵੇਰੇ ਛੁੱਟੀ ਲਈ ਸੀਗੀ ਤੇ ਮੈਂ ਅੱਜ 9 ਵਜੇ ਰੋਟੀ ਖਾ ਗਈ ਸੀ ਤੇ ਫਿਰ ਉਸ ਤੋਂ ਬਾਅਦ ਭੁੱਖ ਲੱਗਦੀ ਹੈ 2:30 ਵਜੇ ਤੱਕ, ਤਾਂ ਕੁਛ ਖਾਇਆ ਨਹੀਂ ਹੈਗਾ। ਤੇ ਹੁਣ ਮੈਂ ਰੋਟੀ ਖਾਣੀ ਆ, ਪਰ ਦਾਲ ਬਣੀ ਜਾਂਦੀ ਹੈ ਹਜੇ, ਸਵੇਰ ਵਾਲੀ ਸਬਜ਼ੀ ਖਤਮ ਸੀਗੀ, ਸ਼ਾਮ ਵਾਸਤੇ ਦਾਲ ਬਣਦੀ ਹੈ। ਤੇ ਮੈਂ ਕਿਹਾ ਚੱਲ ਸੰਦੀਪ ਨੂੰ ਕਿਹਾ ਰੋਟੀ ਲਾ ਦੇ, ਤੇ ਬਸ ਇੱਕ ਫੁਲਕਾ ਖਾਊਂਗੀ ਸ਼ੱਕਰ ਨਾਲ। ਸਵੇਰ ਦੁਪਹਿਰੇ ਤਾਂ ਸ਼ੱਕਰ ਨਾਲ ਖਾਣੀ ਬਹੁਤ ਵਧੀਆ ਲੱਗਦੀ ਹੈ, ਕਿਉਂਕਿ ਹੁਣ 2:30 ਵੱਜ ਗਏ, 3:30 ਵਜੇ ਅਸੀਂ ਚਾਹ ਪੀ ਲੈਂਦੇ ਹੁੰਦੇ ਹਾਂ। ਇੱਕ ਇੱਕ ਫੁਲਕਾ ਖਾਵਾਂਗੇ ਤੇ ਫਿਰ ਆਪਾਂ ਪੀਵਾਂਗੇ ਉੱਪਰ ਦੀ ਚਾਹ। ਤੇ ਚਲੋ ਠੀਕ ਹੈ ਜੀ, ਉਸ ਤੋਂ ਬਾਅਦ ਫੇਰ ਕਰਦੇ ਹਾਂ ਆਪਾਂ ਗੱਲ ਕੋਈ ਤੁਹਾਡੇ ਨਾਲ, ਆਪਾਂ ਪਹਿਲਾਂ ਰੋਟੀ ਰੂਟੀ ਖਾ ਲਈਏ।
ਲਓ ਜੀ, ਆਪਣੇ ਨਾ ਇਨਵਰਟਰ ਦਾ ਬੈਟਰਾ ਜਿਹੜਾ ਪੁਰਾਣਾ ਸੀਗਾ ਉਹ ਖਰਾਬ ਹੋ ਗਿਆ ਸੀਗਾ ਤੇ ਹੁਣ ਇਨਵਰਟਰ ਕੰਮ ਨਹੀਂ ਕਰ ਰਿਹਾ ਸੀਗਾ। ਕਾਫੀ ਪ੍ਰੋਬਲਮ ਆਉਂਦੀ ਸੀਗੀ ਸਾਨੂੰ ਮੀਂਹ ਹਨੇਰੀਆਂ ਦੀ ਰੁੱਤ ਦੇ ਵਿੱਚ, ਲਾਈਟ ਬੰਦ ਹੋ ਜਾਂਦੀ ਸੀਗੀ। ਸੋ ਅੱਜ ਭੈਣ ਜੀ ਨੇ ਆਪਣੇ ਬੇਟੇ ਤੋਂ ਫੋਨ ਕਰਾ ਕੇ ਆਹ ਦੋ ਮੁੰਡੇ ਭੇਜੇ ਨੇ, ਜਿਹੜੇ ਆਪਣਾ ਨਵਾਂ ਬੈਟਰਾ ਜਿਹੜਾ ਉਹ ਇਨਵਰਟਰ ਨਾਲ ਅਟੈਚ ਕਰਨ ਆਏ ਨੇ। ਬੈਟਰਾ ਤਾਂ ਆਪਣੇ ਕੋਲੇ ਬ੍ਰਦਰ ਨੇ ਕਿੰਨੇ ਦਿਨਾਂ ਦਾ ਭੇਜਿਆ ਹੋਇਆ ਸੀ ਤੇ ਪਰ ਸਾਨੂੰ ਕੋਈ ਇਹੋ ਜਿਹੇ ਮਿਸਤਰੀ ਦੀ ਜ਼ਰੂਰਤ ਸੀਗੀ ਜਿਹੜਾ ਇਨਵਰਟਰ ਦੇ ਨਾਲ ਬੈਟਰਾ ਜਿਹੜਾ ਅਟੈਚ ਕਰ ਜੇ। ਸੋ ਭੈਣ ਜੀ ਨੇ ਇਹ ਵਾਲੇ ਮੁੰਡੇ ਨੇ ਜਿਹੜੇ ਉਹ ਭੇਜਤੇ ਨੇ, ਹੁਣ ਉਹ ਬੈਟਰਾ ਜਿਹੜਾ ਅਟੈਚ ਕਰ ਜਾਣਗੇ ਤੇ ਫਿਰ ਜਿਹੜੀ ਸਾਡੀ ਪ੍ਰੋਬਲਮ ਸੀਗੀ ਉਹ ਸੋਲਵ ਹੋ ਜੂਗੀ, ਕਿਉਂਕਿ ਬਹੁਤ ਔਖਾ ਹੁੰਦਾ ਜੀ ਅੱਜ ਕੱਲ੍ਹ ਗਰਮੀਆਂ ਦੇ ਵਿੱਚ, ਹੁਮਸ ਵਾਲਾ ਮੌਸਮ ਹੈ ਤੇ ਜੇ ਲਾਈਟ 2 ਮਿੰਟ ਵੀ ਚਲੀ ਜਾਵੇ ਤੇ ਇਨਵਰਟਰ ਨਾ ਚੱਲੇ ਤਾਂ ਫਿਰ ਬਹੁਤ ਪ੍ਰੋਬਲਮ ਆਉਂਦੀ ਆ।
ਲਓ ਜੀ, ਹੁਣ ਆਪਣੇ ਘਰ ਆ ਗਿਆ ਇਨਵਰਟਰ। ਵੈਸੇ ਪਹਿਲਾਂ ਵੀ ਆਇਆ ਹੋਇਆ ਸੀ, ਜਿਸ ਦਿਨ ਆਪਣੇ ਘਰ ਏਸੀ ਆਇਆ ਸੀ ਉਸੇ ਦਿਨ ਨਾਲ ਬੈਟਰਾ ਆਇਆ ਸੀ, ਇਨਵਰਟਰ ਨਹੀਂ ਆਇਆ ਸੀ ਬਲਕਿ ਇਨਵਰਟਰ ਦਾ ਬੈਟਰਾ ਆਇਆ ਸੀ, ਕਿਉਂਕਿ ਉਹ ਬੈਟਰਾ ਖਤਮ ਹੋ ਗਿਆ ਸੀ। ਤੇ ਜਦੋਂ ਵੀ ਲਾਈਟ ਚਲੀ ਜਾਂਦੀ ਸੀਗੀ ਤੇ ਬਸ ਅੱਧਾ ਘੰਟਾ ਇੱਕ ਪੱਖਾ ਮਸਾਂ ਚੱਲਦਾ ਸੀਗਾ। ਤੇ ਹੁਣ ਮੀਂਹਾਂ ਹਨੇਰੀਆਂ ਦੀ ਰੁੱਤ ਹੈ ਤੇ ਮੈਨੂੰ ਲੱਗਦਾ ਸੀ ਡਰ, ਤੇ ਫਿਰ ਮੈਂ ਹੁਣ ਬੈਟਰਾ ਸੀ ਜਿਹੜਾ ਉਹ ਲੈ ਤਾਂ ਆਂਦਾ ਸੀ ਪਰ ਉਹ ਚੇਂਜ ਨਹੀਂ ਕਰਿਆ ਸੀਗਾ। ਤੇ ਅੱਜ ਫਿਰ ਮੈਂ ਪੰਮੀ ਭੈਣ ਜੀ ਨੂੰ ਛੱਡ ਕੇ ਆਈ ਸੀਗੀ ਤੇ ਉਹ ਕਹਿੰਦੇ ਵੀ ਅਸੀਂ ਜਿੱਥੋਂ ਰਖਵਾਇਆ ਸੀ ਉਹ ਮੁੰਡਿਆਂ ਨੂੰ ਫੋਨ ਕਰ ਦਿੰਦੇ ਆ। ਫਿਰ ਉਹ ਆ ਗਏ ਸੀਗੇ ਮੁੰਡੇ ਚੇਂਜ ਕਰਨ ਵਾਸਤੇ ਤੇ ਉਹ ਆਪਣਾ ਬੈਟਰਾ ਨਵਾਂ ਲਾ ਗਏ ਨੇ ਤੇ ਜਿਹੜਾ ਪੁਰਾਣਾ ਸੀ ਉਹ ਲੈ ਗਏ ਨੇ। ਤੇ ਉਹਨਾਂ ਨੇ ਜਿਹੜਾ ਪੁਰਾਣਾ ਬੈਟਰਾ ਸੀਗਾ ਉਹ ਵੀ ਆਪਣਾ 3000 ਦੇ ਵਿੱਚ ਕੱਟ ਲਿਆ। ਮੈਨੂੰ ਬੜੀ ਖੁਸ਼ੀ ਹੋਈ ਕਿ ਜਿਵੇਂ ਡਿੱਗੇ ਪਏ ਪੈਸੇ ਹੁੰਦੇ ਨੇ, ਇਦਾਂ ਲੱਗਿਆ ਮੈਨੂੰ ਉਹ। ਤੇ ਉਹ ਪੁਰਾਣਾ ਬੈਟਰਾ ਸੀ ਜਿਹੜਾ ਉਹਨਾਂ ਨੇ ਉਹ 3000 'ਚ ਕੱਟ ਲਿਆ ਤੇ ਕੈਸ਼ ਦੇ ਵਿੱਚ ਉਹ ਮੈਨੂੰ ਜਾਂਦੇ ਪੈਸੇ ਫੜਾ ਗਏ। ਮੈਨੂੰ ਬਹੁਤ ਵਧੀਆ ਲੱਗਿਆ, ਇੱਕ ਤਾਂ ਨਵਾਂ ਬੈਟਰਾ ਲੱਗ ਗਿਆ ਤੇ ਇੱਕ ਪੁਰਾਣਾ ਬੈਟਰਾ ਸੀਗਾ ਜਿਹੜਾ ਉਹ ਉਹਦੇ ਪੈਸੇ ਮਿਲ ਗਏ ਆਪਾਂ ਨੂੰ ਤੇ ਨਾਲੇ ਉਹ ਲੈ ਕੇ ਚਲੇ ਗਏ। ਤੇ ਹੁਣ ਚਲੋ ਐਂ ਬੇਫਿਕਰੀ ਹੋ ਗਈ। ਪੰਮੀ ਭੈਣ ਜੀ ਦੇ ਹੁੰਦੇ ਤਾਂ ਕਦੇ ਵੀ ਮੀਂਹ ਹਨੇਰੀ ਨਹੀਂ ਆਇਆ ਸੀਗਾ। ਤੇ ਇੱਕ ਦਿਨ ਕੀ ਹੋਇਆ ਸੀ, ਬਹੁਤ ਜ਼ਿਆਦਾ ਹਨੇਰੀ ਆਈ ਸੀਗੀ ਤੇ ਰਾਤ ਨੂੰ, ਤੇ ਉਸ ਦਿਨ ਸਾਡਾ ਇਨਵਰਟਰ ਸੀਗਾ ਜਿਹੜਾ ਉਹ ਥੋੜ੍ਹੀ ਦੇਰ ਚੱਲਿਆ ਤੇ ਬੰਦ ਹੋ ਗਿਆ। ਤੇ ਉਸ ਦਿਨ ਬਸ ਬਾਰੀਆਂ ਬੂਰੀਆਂ ਖੋਲ੍ਹ ਕੇ ਤੇ ਕੰਮ ਚੱਲ ਗਿਆ ਸੀਗਾ। ਤੇ ਹੁਣ ਬੈਟਰਾ ਆਏ ਨੂੰ ਤਾਂ ਬੜੇ ਦਿਨ ਹੋ ਗਏ ਸੀ ਪਰ ਉਹ ਅਟੈਚ ਨਹੀਂ ਕਰਿਆ ਸੀ ਇਨਵਰਟਰ ਦੇ ਨਾਲ। ਤੇ ਹੁਣ ਐਂ ਡਰ ਲੱਗਦਾ ਸੀਗਾ ਵੀ ਜੇ ਕੋਈ ਮੀਂਹ ਹਨੇਰੀ ਆ ਗਈ, ਉਹਦੀ ਨਾਲ ਦੀ ਨਾਲ ਹੀ ਲਾਈਟ ਚਲੀ ਜਾਂਦੀ ਹੈ, ਵੀ ਫੇਰ ਸਾਨੂੰ ਔਖਾ ਹੋ ਜਾਊਗਾ। ਤੇ ਚਲੋ ਪੰਮੀ ਭੈਣ ਜੀ ਨੇ ਮੇਰਾ ਕੰਮ ਆ ਜਿਹੜਾ ਸੌਖਾ ਕਰਤਾ। Thank you Pammi ਭੈਣ ਜੀ, thank you so much. ਲਓ ਜੀ, ਟਾਈਮ ਕਾਫੀ ਹੋ ਗਿਆ, ਰਾਤ ਦੇ ਹੋ ਗਏ 8:30 ਤੇ ਹੁਣ ਆਪਾਂ ਕਿਚਨ ਦੇ ਵਿੱਚ ਆ ਗਏ ਹਾਂ।
ਕਿਚਨ 'ਚ ਵੜਦੇ ਹੀ ਗਰਮੀ ਆਉਣ ਲੱਗ ਜਾਂਦੀ ਹੈ, ਬਹੁਤ ਜ਼ਿਆਦਾ ਪਸੀਨਾ ਆਉਂਦਾ ਤੇ ਪਰ ਸਰਦਾ ਨਹੀਂ ਹੈ ਖਾਧੇ ਬਿਨਾਂ ਤਾਂ। ਹੁਣ ਕੱਪੜੇ ਕੁੱਪੜੇ ਆਪਾਂ ਚੇਂਜ ਕਰ ਲਏ, ਨਾਈਟ ਸੂਟ ਪਾ ਲਿਆ ਤੇ ਆਪਾਂ ਬਣਾਈ ਸੀਗੀ ਅੱਜ ਖਿਚੜੀ। ਆਪਣੇ ਸੰਦੀਪ ਜਿਹੜੀ ਕੰਮ ਕਰਦੀ ਹੈ ਕੁੜੀ, ਉਹ ਅੱਜ ਖਿਚੜੀ ਬਣਾ ਕੇ ਗਈ ਸੀ। ਖਿਚੜੀ ਬਣਾਈ ਸੀ ਆਪਾਂ ਕੋਦਰੇ ਦੀ, ਕਿਉਂਕਿ ਬੀਬੀ ਦੇ ਨਾ ਥੋੜਾ ਜਿਹਾ ਉਹ ਦੂਜੇ ਆਰਟੀਫਿਸ਼ੀਅਲ ਦੰਦ ਹੋਣ ਕਰਕੇ ਨਾ ਕਈ ਵਾਰੀ ਦੰਦ ਸਾਈਡ ਤੇ ਲੱਗ ਲੁੱਗ ਜਾਂਦਾ ਹੈ ਨਾ, ਉਹ ਬਸ ਫਿਰ ਉਹ ਪ੍ਰੋਬਲਮ ਦਿੰਦਾ। ਤੇ ਫਿਰ ਜਿੰਨਾ ਚਿਰ ਬੀਬੀ ਥੋੜਾ ਜਿਹਾ ਸੌਫਟ ਖਾਣਾ ਨਹੀਂ ਖਾਂਦੀ ਹੈਗੀ, ਫਿਰ ਉਹ ਠੀਕ ਨਹੀਂ ਹੁੰਦਾ। ਤੇ ਫਿਰ ਕੱਲ ਵੀ ਥੋੜੀ ਬੀਬੀ ਨੂੰ ਖਿਚੜੀ ਬਣਾ ਕੇ ਦਿੱਤੀ ਸੀ, ਅੱਜ ਫਿਰ ਉਹ ਖਿਚੜੀ ਬਣਾ ਕੇ ਗਈ ਸੀ, ਕੋਦਰੇ ਦੀ ਖਿਚੜੀ ਬਣਾਈ ਸੀ ਆਪਾਂ। ਤੇ ਉਹ ਬਣਾ ਕੇ ਗਈ ਸੀ ਉਹ ਦੁਪਹਿਰ ਨੂੰ, ਇਸ ਕਰਕੇ ਥੋੜੀ ਜਿਹੀ ਪਈ ਪਈ ਉਹ ਹਾਰਡ ਹੋ ਗਈ, ਮੈਂ ਤੁਹਾਨੂੰ ਦਿਖਾਉਣੀ ਆ। ਤੇ ਹੁਣ ਆਪਾਂ ਤੇ ਮੈਂ ਗਰਮ ਕਰ ਰਹੀ ਸੀ ਤੇ ਹੁਣ ਇਹ ਨਾ ਇਹ ਥੋੜੀ ਹਾਰਡ ਹੋ ਗਈ ਪਈ ਪਈ, ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ, ਇਹਨੂੰ ਸੈੱਟ ਕਰਾਂਗੇ। ਥੋੜੀ ਜਿਹੀ ਤਾਂ ਮੇਰੇ ਖਿਆਲ ਉਹ ਪਹਿਲਾਂ ਹੀ ਹਾਰਡ ਰੱਖ ਲਈ ਤੇ ਥੋੜੀ ਪਤਲੀ ਰੱਖਣੀ ਸੀਗੀ। ਚਲੋ ਹੁਣ ਇਹਨੂੰ ਆਪਾਂ ਥੋੜਾ ਜਿਹਾ ਸੈਟਿੰਗ ਕਰਦੇ ਹਾਂ ਇਹਦੀ ਪਾਣੀ ਪੂਣੀ ਪਾ ਕੇ। ਵੈਸੇ ਸਵਾਦ ਬਣੀ ਹੋਈ ਸੀ ਥੋੜੀ ਜਿਹੀ, ਮੈਂ ਦੁਪਹਿਰੇ ਹੀ ਖਾ ਕੇ ਦੇਖੀ ਸੀ, ਚਮਚਾ ਟੇਸਟ ਕਰੀ ਸੀ। ਤੇ ਜਦੋਂ ਆਪਾਂ ਖੀਰੇ ਨਾਲ ਤੇ ਪਿਆਜ਼ ਪੂਜ ਨਾਲ ਖਾਵਾਂਗੇ ਇਹਨੂੰ ਕੱਟ ਕੇ, ਤੇ ਫਿਰ ਇਹ ਬਹੁਤ ਵਧੀਆ ਲੱਗੂਗੀ। ਉਹਨੇ ਘੀ ਵੀ ਨਹੀਂ ਪਾਇਆ ਹੈਗਾ, ਵੈਸੇ ਹੀ ਉਹ ਬਣਾ ਕੇ ਗਈ ਸੀਗੀ ਸਿੰਪਲੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਦੇਸੀ ਘੀ ਪਾਵਾਂਗੇ। ਲਓ ਮੈਂ ਇੱਕ ਹੱਥ ਨਾਲ ਕੈਮਰਾ ਜਿਹੜਾ ਸੈੱਟ ਨਹੀਂ ਆਉਂਦਾ ਮੇਰਾ। ਲਓ ਜੀ, ਆਪਾਂ ਨਾ ਅੱਜ ਮੈਂ Amazon ਤੋਂ ਆਰਡਰ ਕੀਤਾ ਹੈਗਾ ਸਟੈਂਡ, ਜਿਹੜਾ ਮੋਬਾਈਲ ਦਾ ਸਟੈਂਡ, ਕਿਉਂਕਿ ਮੈਨੂੰ ਨਾ ਬਹੁਤ ਔਖਾ ਹੁੰਦਾ ਹੈ ਵੀ ਹੱਥ 'ਚ ਫੜ ਕੇ ਸਾਰਾ ਦਿਨ ਵੀਡੀਓ ਬਣਾਉਣੀ ਤੇ ਜਾਂ ਕੁਝ cooking ਕਰਦੇ ਆ ਤਾਂ ਫਿਰ ਔਖਾ ਹੋ ਜਾਂਦਾ ਹੈ ਨਾ। ਤੇ ਹੁਣ ਜੇ ਸਟੈਂਡ ਹੋਵੇ ਫਿਰ ਬੰਦਾ ਸਟੈਂਡ ਤੇ ਲਾ ਕੇ ਕੈਮਰਾ ਤੇ ਆਰਾਮ ਨਾਲ ਆਪਾਂ ਆਪਦੀ ਵੀਡੀਓ ਜਿਹੜੀ ਉਹ ਸ਼ੂਟ ਕਰ ਸਕਦੇ ਆ। ਤੇ ਅੱਜ ਆਪਾਂ ਕੀਤਾ ਹੈਗਾ ਆਰਡਰ Amazon ਤੋਂ ਤੇ 2-4 ਦਿਨਾਂ ਦੇ ਵਿੱਚ ਉਹ ਆ ਜਾਊਗਾ ਤੇ ਫਿਰ ਆਪਾਂ ਨੂੰ ਥੋੜਾ ਈਜ਼ੀ ਹੋ ਜਾਊਗਾ ਹਨਾ, ਵੀਡੀਓ ਬਣਾਉਣੀ ਵੀ ਸੌਖੀ ਹੋ ਜਾਊਗੀ। ਚਲੋ ਜੇ ਬਣਾਉਣੀ ਹੋਈ ਆ ਤਾਂ ਫਿਰ ਚੰਗੀ ਤਰ੍ਹਾਂ ਬਣੇ ਨਾ। ਤੇ ਇੱਕ ਭੈਣ ਦੀ ਨਾ ਹਮੇਸ਼ਾ ਸ਼ਿਕਾਇਤ ਰਹਿੰਦੀ ਆ, ਉਹ ਭੈਣ ਵੀ ਨਹੀਂ ਮੇਰਾ ਖਿਆਲ ਉਹ ਆਂਟੀ ਹੋਣਗੇ, ਕਿਉਂਕਿ ਉਹ ਬੇਟਾ ਕਹਿ ਕੇ ਉਹਨਾਂ ਨੇ ਕਮੈਂਟ ਕੀਤਾ ਸੀ। ਉਹ ਕਹਿੰਦੇ ਵੀ ਮੈਨੂੰ ਆਵਾਜ਼ ਨਹੀਂ ਆਉਂਦੀ ਹੈਗੀ, ਕਹਿੰਦੇ ਅਸੀਂ ਸੀਨੀਅਰ ਸਿਟੀਜ਼ਨ ਆ ਤੇ ਸਾਨੂੰ ਥੋੜੀ ਜਿਹੀ ਪ੍ਰੋਬਲਮ ਆਉਂਦੀ ਆ ਹਨਾ, ਵੀ ਫਿਰ ਦੇਖਣ ਦਾ ਵੀ ਕੋਈ ਫਾਇਦਾ ਨਹੀਂ। ਤੇ ਮੈਂ ਤਾਂ ਚਲੋ ਉਹਨਾਂ ਨੂੰ ਮੈਡਮ ਕਹਾਂ ਜਾਂ ਆਂਟੀ ਕਹਾਂ, ਕੁਛ ਵੀ ਕਹਾਂ, ਤੇ ਵੀ ਮੈਂ ਹੁਣ ਜਲਦੀ ਪ੍ਰਬੰਧ ਕਰੂੰਗੀ, ਮੈਂ ਮਾਈਕ ਵੀ ਮੰਗਵਾਉਂਗੀ ਆਨਲਾਈਨ ਤੇ ਫਿਰ ਉਹਦੇ ਨਾਲ ਤੁਹਾਨੂੰ ਆਵਾਜ਼ ਦੀ ਪ੍ਰੋਬਲਮ ਨਹੀਂ ਆਊਗੀ। ਤੁਸੀਂ ਮੇਰੇ ਵਲੌਗ ਦੇਖਦੇ ਹੋ, thank you ਜੀ, thank you so much. Ravinder Kaur the ID ਤੋਂ ਉਹਨਾਂ ਦਾ ਕਮੈਂਟ ਆਉਣਾ ਹੁੰਦਾ ਤੇ ਆਪਾਂ ਜ਼ਰੂਰ ਧਿਆਨ ਰੱਖਾਂਗੇ। ਤੁਸੀਂ ਮੈਨੂੰ ਸਪੋਰਟ ਕਰਦੇ ਹੋ ਤੇ ਮੈਂ ਵੀ ਤੁਹਾਡੀ ਗੱਲ ਜ਼ਰੂਰ ਮੰਨੂਗੀ। ਤੇ ਮੈਂ ਇਹ ਮਹਿਸੂਸ ਕਰਦੀ ਹਾਂ ਕਿ ਆਵਾਜ਼ ਜਿਹੜੀ ਬਹੁਤ ਵਾਰੀ ਘਟ ਜਾਂਦੀ ਆ ਕਾਫੀ ਜ਼ਿਆਦਾ, ਜਦੋਂ ਆਪਾਂ ਥੋੜਾ ਜਿਹਾ ਵੀ ਫੋਨ ਤੋਂ ਦੂਰ ਹੁੰਨੇ ਆ ਤਾਂ ਫਿਰ ਆਵਾਜ਼ ਨਹੀਂ ਆਉਂਦੀ ਹੈ ਨਾ। ਇਹ ਗੱਲ ਮੈਂ ਵੀ ਸਮਝਦੀ ਹਾਂ। ਸੋ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਬਹੁਤ ਜਲਦੀ ਜਿਹੜਾ ਮਾਈਕ ਦਾ ਪ੍ਰਬੰਧ ਵੀ ਮੈਂ ਕਰ ਲਵਾਂ ਤੇ ਫਿਰ ਮੈਨੂੰ ਵੀ ਈਜ਼ੀ ਹੋ ਜਾਊਗਾ। ਠੀਕ ਹੈ ਜੀ, ਤੇ ਕੋਈ ਗੱਲ ਨਹੀਂ ਜੀ, ਜ਼ਿਆਦਾ ਦਿਨ ਨਹੀਂ ਆਪਾਂ ਲਾਉਂਦੇ, ਬਹੁਤ ਜਲਦੀ ਆਪਾਂ ਸਾਰੇ ਪ੍ਰਬੰਧ ਆ ਜਿਹੜੇ ਉਹ ਕਰ ਲੈਣੇ ਨੇ।
ਲਓ ਜੀ, ਖਿਚੜੀ ਤਾਂ ਆਪਾਂ ਪਾ ਲਈ ਹੈਗੀ ਆ ਇੱਧਰ ਬਾਟੀਆਂ 'ਚ, ਵੱਡੀਆਂ ਵੱਡੀਆਂ ਬਾਟੀਆਂ ਰੱਖੀਆਂ ਹੋਈਆਂ ਆਪਾਂ। ਤੇ ਇੱਧਰ ਪਈ ਆ ਆਪਣੇ ਕੋਲੇ ਦਾਲ ਗਰਮ ਕਰਨੀ ਰੱਖੀ ਹੈ, ਇਹ ਵੀ ਆਪਾਂ ਦੁਪਹਿਰੇ ਬਣਾਈ ਆ ਅੱਜ, ਛੋਲਿਆਂ ਦੀ ਦਾਲ ਦਲੀ ਹੋਈ, ਦਲੇ ਹੋਏ ਛੋਲਿਆਂ ਦੀ ਦਾਲ। ਠੀਕ ਹੈ ਜੀ, ਇਹ ਪਾਵਾਂਗੇ ਵਿੱਚ ਉਹ ਖਿਚੜੀ ਦੇ। ਤੇ ਇੱਧਰ ਬੀਬੀ ਨੇ ਬਣਾ ਕੇ ਰੱਖਿਆ ਹੋਇਆ ਘੀ ਦੇਸੀ, ਅੱਜ ਗਰਮ ਕੀਤਾ ਹਰਾ ਹਰਾ ਘੀ। ਬੀਬੀ ਕਹਿੰਦੀ ਹੁੰਦੀ ਹੈ ਹਰਾ ਹਰਾ ਘੀ, ਜੇ ਹਰਾ ਹਰਾ ਹੋਵੇ ਬੀਬੀ ਕਹਿੰਦੀ ਫਿਰ ਇਹ ਜ਼ਿਆਦਾ ਵਧੀਆ। ਚਲੋ ਜੀ, ਆਪਾਂ ਇਹਨੂੰ ਹੁਣ ਜਾਲੀ ਨਾਲ ਉੱਤੇ ਢੱਕ ਕੇ ਰੱਖ ਦਿੰਦੇ ਹਾਂ, ਫਿਰ ਇਹਨੂੰ ਬੀਬੀ ਰੱਖੂਗੀ ਫਰਿੱਜ 'ਚ। ਹਜੇ ਦਾਲ ਗਰਮ ਹੁੰਦੀ ਆ, ਉਨੀ ਦੇਰ 'ਚ ਮੈਂ ਖੀਰਾ ਤੇ ਪਿਆਜ਼ ਕੱਟ ਲੈਂਦੀ ਹਾਂ। ਲਓ ਜੀ, ਆਪਾਂ ਖਿਚੜੀ ਖਾਣ ਲੱਗੇ ਆ। ਦਾਲ ਪਾ ਕੇ ਘਿਓ ਪਾ ਲਿਆ ਦਾਲ ਦੇ ਵਿੱਚ ਆਪਾਂ ਦੇਸੀ, ਤੇ ਇੱਧਰ ਕੱਟ ਲਿਆ ਆਪਾਂ ਖੀਰੇ ਤੇ ਪਿਆਜ਼। ਠੀਕ ਹੈ ਜੀ, ਬੀਬੀ ਨੇ ਤਾਂ ਖਾਣੀ ਸ਼ੁਰੂ ਕਰਤੀ, ਆਪਾਂ ਵੀ ਕਰ ਲੈਂਦੇ ਆ ਬਸ। ਵਾਹਿਗੁਰੂ ਸਭ ਨੂੰ ਦੇਈ, ਸਭ ਦਾ ਢਿੱਡ ਭਰੀਂ, ਕੋਈ ਭੁੱਖਾ ਨਾ ਸੌਵੇਂ। ਚਲੋ ਠੀਕ ਆ ਜੀ।